ਸੋ ਗੁਰੂਆਂ ਦੇ ਅਪਮਾਨ ਦੇ ਨਾਲ ਜੋੜੀ ਜਾ ਰਹੀ ਵੀਡੀਓ ਨੂੰ ਲੈ ਕੇ ਸਾਂਸਦ ਮਲਵਿੰਦਰ ਸਿੰਘ ਕੰਗ ਨੇ ਭਾਜਪਾ ਉੱਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਭਾਜਪਾ ਦੇ ਵੱਲੋਂ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਭਾਸ਼ਣ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਸੋ ਕੰਗ ਮੁਤਾਬਕ ਫੋਰੈਂਸਿਕ ਰਿਪੋਰਟ ਦੇ ਵਿੱਚ ਵੀਡੀਓ ਦੇ ਨਾਲ ਛੇੜਛਾੜ ਹੋਣ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਸਿੱਖ ਭਾਵਨਾਵਾਂ ਦੇ ਨਾਲ ਖੇਡਣਾ ਭਾਜਪਾ ਦੀ ਘਟੀਆ ਰਾਜਨੀਤੀ ਨੂੰ ਵੀ ਦਰਸਾਉਂਦਾ ਹੈ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਜਾਣਦੇ ਹਾਂ।
ਬੀਜੇਪੀ ਨੇ ਆਤਿਸ਼ੀ ਦੇ ਭਾਸ਼ਣ ਨੂੰ ਪੂਰਾ ਅ, ਜਿਵੇਂ ਤੋੜਿਆ, ਉਹਨੂੰ ਅਲੱਗ-ਅਲੱਗ ਆਪਣੀ ਡੀਫੇਮ ਕਰ ਲਈ ਸਿੱਖ ਸੈਂਟੀਮੈਂਟਸ ਨੂੰ ਔਰ ਪੂਰੀ ਤਰੀਕੇ ਨਾਲ ਜਿਹੜਾ ਉਹਨਾਂ ਦਾ ਭਾਸ਼ਣ ਹੈ ਉਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਤਾਂ ਕਿ ਆਪਣੀ ਜਿਹੜੀ ਰਾਜਨੀਤਿਕ ਹੈ ਘਟੀਆ ਉਹ ਚਲਾਈ ਜਾ ਸਕੇ, ਕਿਉਂਕਿ ਫੋਰੈਂਸਿਕ ਰਿਪੋਰਟ ਵੀ ਸਾਹਮਣੇ ਆਈ ਹੈ ਵੀ ਉਹਦੇ 'ਚ ਬਿਲਕੁਲ ਵੀਡੀਓ ਨਾਲ ਅ, ਛੇੜਛਾੜ ਹੋਈ ਹੈ। ਔਰ ਡੈਫੀਨੇਟਲੀ ਬੀਜੇਪੀ ਦਾ ਇਹ ਪੂਰਾ ਇਤਿਹਾਸ ਵੀ ਰਿਹਾ ਹੈ। ਪਿਛਲੇ ਕਈ ਅ, ਸਾਲਾਂ ਤੋਂ ਆਪਾਂ ਦੇਖਦੇ ਹਾਂ, ਸਮੇਂ-ਸਮੇਂ ਤੇ ਦੇਖੋ ਪਿੱਛੇ ਜੇ ਗੁਰੂ ਸਾਹਿਬਾਨਾਂ ਦਾ ਕਾਰਟੂਨ ਇਹਨਾਂ ਨੇ ਬਣਾਤਾ ਸੀ। ਸੋ ਇਹ ਅ, ਸਿੱਖ ਸੈਂਟੀਮੈਂਟਸ ਦਾ ਮਜ਼ਾਕ ਬਣਾਉਣਾ ਇਹਨਾਂ ਦੀ ਫਿਤਰਤ ਹੈ ਔਰ ਡੈਫੀਨੇਟਲੀ ਇਹ ਅ, ਬਹੁਤ ਪੰਜਾਬ 'ਚ ਇਸ ਨੂੰ ਲੈ ਕੇ ਰੋਸ ਹੈ, ਇਸ ਕਰਕੇ ਲੋਕ ਇਹਨਾਂ ਦੇ ਖਿਲਾਫ ਕੰਪਲੇਂਟ ਕਰ ਰਹੇ ਹੈ।
बीजेपी लगातार प्रदर्शन कर रही है। बीजेपी कह रही है कि माफी मांगनी चाहिए आतिशी को, उन्होंने गुरुओं का अपमान किया है, लगातार पुलिस कंप्लेनें की जा रही हैं।
नहीं, वो उन उनका तो सामने आ ही गई ना बात जो उनकी, उन्होंने तो अपना स्पष्टीकरण दे ही दिया कि उनकी ऐसी कोई भावना नहीं थी। उनके भाषण को तोड़ा गया है, उसको अलग अलग तरीके से छेड़छाड़ की गई है और अ, कहीं की बात कहीं जोड़ दी गई है। और बीजेपी के जो मिनिस्टर हैं कपिल मिश्रा जी, उनके जो ऑफिशियल हैंडल उन्होंने वायरल किया है, तो डेफिनेटली उनकी जो अपनी मानसिकता है वो तो अ, सिख सेंटिमेंट्स का मजाक बनाने की है, उनका ठेस पहुंचाने की है, तो इसलिए उनके खिलाफ कार्रवाई भी हो रही।
अ, लेकिन अब अ, कपिल मिश्रा के खिलाफ जलंधर में एफ आई आर दर्ज हुई है, इसको आप किस तरीके से देखते हैं? क्योंकि विधानसभा स्पीकर विजेंद्र गुप्ता ने इस पर ऐतराज जताया है।
ऐसा है, ਇਸ ਤਰ੍ਹਾਂ ਹੈ, ਇਹ ਕਿਸੇ ਨੂੰ ਅਧਿਕਾਰ ਨਹੀਂ ਹੈ ਵੀ ਆਪਣੀ ਰਾਜਨੀਤੀ ਘਟੀਆ ਵਾ- ਘਟੀਆ ਰਾਜਨੀ ਵਾਸਤੇ ਰਾਜਨੀਤੀ ਵਾਸਤੇ ਤੁਸੀਂ ਗੁਰੂ ਸਾਹਿਬਾਨਾਂ ਦੇ ਪ੍ਰਤੀ ਟਿੱਪਣੀਆਂ ਦਾ ਜਿਹੜਾ ਹੈ, ਅ, ਆਪਣੇ ਸਹੂਲਤ ਨਾਲ ਤੋੜ ਮਰੋੜ ਕੇ ਕਿਸੇ ਦੇ ਭਾਸ਼ਣ ਨੂੰ ਪੇਸ਼ ਕਰਕੇ ਆਪਣੀ ਵੋਟ ਬੈਂਕ ਦੀ ਘਟੀਆ ਪੋਲਿਟਿਕਸ ਕਰਨੀ। ਸੋ ਜਿਹੜੇ ਸੈਂਟੀਮੈਂਟਸ ਲੋਕਾਂ ਦੇ ਹਰਟ ਹੁੰਦੇ ਤਾਂ ਡੈਫੀਨਿਟਲੀ ਲੋਕ ਕੰਪਲੇਂਟ ਕਰਦੇ ਆ। ਉਸੇ ਸਿਲਸਿਲੇ 'ਚ ਜਲੰਧਰ ਕੰਪਲੇਂਟ ਹੋਈ ਹੈ ਔਰ ਜਲੰਧਰ ਪੁਲਿਸ ਨੇ ਆਪਣਾ ਜਿਹੜਾ ਲਾਅ, ਜਿਹੜਾ ਲੀਗਲ ਵੇ ਆ, ਉਹ ਆਪਣਾ ਅਪਣਾਇਆ।
PUNJAB के डी जी पी साइबर क्राइम और प- जल, पुलिस कमिश्नर जलंधर, उनसे अड़तालीस घंटे में विधानसभा स्पीकर ने जवाब मांगा है और अ, साथ ही साथ उन्होंने एक नोटिस भी जारी जो है वो किया है कि इसका जवाब जो है उनको दिया जाना चाहिए और साथ ही साथ एक रिपोर्ट, जो रिपोर्ट फोरेंसिक लैब की रिपोर्ट भी जो है वो मांगी गई है। उन्होंने कहा है कि ये ब्रीच ऑफ प्रिविलेज का मामला है। आप इस तरीके इसको किस तरीके से देखते हैं?
ਦੇਖੋ, ਪਤਾ ਕੀ ਹੈ, ਇੱਕ ਤੇ ਚੋਰੀ ਹੈ, ਉੱਤੋਂ ਸੀਨਾ ਜ਼ੋਰੀ ਹੈ, ਇਹ ਤੇ ਇਹ ਬਿਲਕੁਲ ਸਪਸ਼ਟ ਹੈ।
ਪਹਿਲਾਂ ਤਾਂ ਤੁਸੀਂ ਆਪਣੀ ਘਟੀਆ ਰਾਜਨੀਤੀ ਵਾਸਤੇ ਸਿੱਖ ਗੁਰੂ ਸਾਹਿਬਾਨਾਂ ਬਾਰੇ ਗਲਤ ਜਿਹੜੀਆਂ ਵੀਡੀਓ ਡੈਕੋਰੇਟ ਕਰਕੇ ਪੇਸ਼ ਕਰਦੇ ਹੋ ਔਰ ਫਿਰ ਤੁਸੀਂ ਹੁਣ ਧੌਂਸ ਦੇ ਰਹੇ ਹੋ ਜਿਹੜਾ ਕੋਈ ਲੀਗਲ ਉਹ ਕਾਰਵਾਈ ਹੋਈ ਹੈ। ਔਰ ਇਹ ਮੈਨੂੰ ਲੱਗਦਾ ਹੈ ਵੀ ਵਿਧਾਨ ਸਭਾ ਸਪੀਕਰ ਨੂੰ ਮੁੜ ਵਿਚਾਰ ਕਰਨਾ ਚਾਹੀਦਾ ਹੈ, ਇਹ ਇਸ ਤਰ੍ਹਾਂ ਦੀ ਹਲਕੀ ਔਰ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ।